ਦੋਸਤੋ, ਪੰਜਾਬ ਪੁਲਿਸ ਦੇ ਸਰਵਿੰਗ DIG ਹਰਚਰਨ ਸਿੰਘ ਭੁੱਲਰ ਨੂੰ ਤੁਸੀਂ ਜਾਣਦੇ ਹੋ ਕਿ ਸੀਬੀਆਈ ਨੇ ਅਰੈਸਟ ਕੀਤਾ ਹੈ। 5 ਲੱਖ ਰੁਪਏ ਦੀ ਰਿਸ਼ਵਤ ਲੈਣ ਦੇ ਮਾਮਲੇ ਦੇ ਤਹਿਤ DIG ਭੁੱਲਰ ਦੀ ਗ੍ਰਿਫਤਾਰੀ ਹੋਈ ਹੈ ਤੇ ਹੁਣ ਤੱਕ ਉਹਨਾਂ ਦੇ ਘਰ ਤੇ ਬਾਕੀ ਫਾਰਮ ਹਾਊਸਾਂ ਜਾਂ ਹੋਰ ਦਫ਼ਤਰਾਂ ਦੇ ਵਿੱਚ ਜੋ ਸਰਚ ਕੀਤਾ ਗਿਆ, ਜੋ ਰਿਕਵਰੀ ਹੋਈ ਹੈ, ਉਹਦੇ ਵਿੱਚ 7 ਕਰੋੜ ਤੋਂ ਉੱਪਰ ਦਾ ਤਾਂ ਕੈਸ਼ ਹੀ ਹੈ, ਬਾਕੀ 2.5 ਕਿਲੋ ਸੋਨੇ ਦੇ ਗਹਿਣੇ ਬਰਾਮਦ ਹੋਏ ਨੇ, ਹੋਰ ਬਹੁਤ ਸਾਰੀਆਂ ਚੀਜ਼ਾਂ, ਅਸੀਂ ਅੱਗੇ ਵੀ ਜਾ ਕੇ ਉਹਦਾ ਜ਼ਿਕਰ ਕਰਾਂਗੇ। ਤੇ ਇਹਦੇ ਨਾਲ ਇੱਕ ਮਿਡਲਮੈਨ ਕਿਰਸਨੂ ਨਾਂ ਦਾ ਨੌਜਵਾਨ, ਜਿਹੜਾ ਕਿ ਕਿਹਾ ਗਿਆ ਇਸ FIR ਦੇ ਵਿੱਚ ਵੀ, CBI ਦੀ ਪੜਤਾਲ ਦੇ ਵਿੱਚ ਵੀ, ਕਿ ਉਹ DIG ਭੁੱਲਰ ਦੇ ਲਈ ਕੰਮ ਕਰਦਾ ਸੀ। ਅੱਗੇ ਜਿਸ ਤੋਂ ਪੈਸੇ ਲੈਣੇ ਸੀ, ਆਕਾਸ਼ ਬੱਤਾ, ਜਿਹੜਾ ਮੰਡੀ ਗੋਬਿੰਦਗੜ੍ਹ ਦਾ ਸਕ੍ਰੈਪ ਡੀਲਰ ਸੀ, ਉਸ ਦੇ ਨਾਲ ਇੱਕ ਕਿਰਸਨੂ ਨਾਂ ਦਾ ਨੌਜਵਾਨ ਹੀ ਡੀਲ ਕਰਦਾ ਸੀ। ਤੇ ਇਸ ਵੇਲੇ ਭਾਵੇਂ ਕਿ DIG ਭੁੱਲਰ ਗ੍ਰਿਫਤਾਰ ਹੋ ਚੁੱਕੇ ਨੇ ਤੇ ਉਹ ਜੁਡੀਸ਼ੀਅਲ ਚਲੇ ਗਏ ਨੇ, ਯਾਨੀ ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ, ਪਰ ਇਸ ਤੋਂ ਪਹਿਲਾਂ ਉਹਨਾਂ ਦੇ ਘਰਾਂ ਤੇ ਉਹਨਾਂ ਦੇ ਦਫ਼ਤਰਾਂ ਜਾਂ ਫਿਰ ਫਾਰਮ ਹਾਊਸਾਂ ਤੇ ਸਰਚ ਕੀਤੀ ਗਈ ਤੇ ਬਹੁਤ ਸਾਰੀ ਪ੍ਰਾਪਰਟੀ, ਬਹੁਤ ਸਾਰਾ ਕੈਸ਼ ਰਿਕਵਰ ਕੀਤਾ ਗਿਆ। ਕੈਸ਼ ਤੁਹਾਨੂੰ ਮੈਂ ਦੱਸਿਆ ਕਿ 7.5 ਕਰੋੜ ਰੁਪਇਆ ਤਾਂ ਕੈਸ਼ ਹੀ ਮਿਲਿਆ, 2.5 ਕਿਲੋ ਸੋਨੇ ਦੇ ਗਹਿਣੇ ਮਿਲੇ ਨੇ ਜਾਂ ਸੋਨਾ ਮਿਲਿਆ। ਉਸ ਤੋਂ ਇਲਾਵਾ 20-25 ਦੇ ਜਿਹੜੇ ਕਰੀਬ ਨੇ ਉਹ ਲਗਜ਼ਰੀ ਘੜੀਆਂ, ਜਿਹਦੇ ਚ ਰੈਡੋ ਵਰਗੀਆਂ ਘੜੀਆਂ, ਉਹ ਸ਼ਾਮਿਲ ਨੇ। ਉਸ ਤੋਂ ਇਲਾਵਾ ਬਹੁਤ ਸਾਰੇ ਪ੍ਰਾਪਰਟੀ ਦੇ ਕਾਗਜ਼ ਇਹ ਬਰਾਮਦ ਹੋਏ ਨੇ। ਤਕਰੀਬਨ ਕਰੋੜਾਂ ਰੁਪਇਆ ਜੇਕਰ ਕਹਿ ਦਈਏ ਤਾਂ ਉਹ ਬਰਾਮਦ ਹੋਇਆ। ਤੇ ਹੁਣ ਇਹ ਕੇਸ ਕਿਸ ਤਰੀਕੇ ਨਾਲ ਚੱਲੇਗਾ, ਇਹ CBI ਦੀ ਜਾਂਚ ਤੈਅ ਕਰੂਗੀ। ਪਰ ਇਸ ਵੇਲੇ ਅਸੀਂ ਜੇਕਰ ਦੇਖੀਏ ਤਾਂ ਅੱਜ ਦੇਸ਼ ਦੇ ਸਭ ਤੋਂ ਵੱਡੇ ਇੱਕ ਇੰਗਲਿਸ਼ ਅਖਬਾਰ ਟਾਈਮਜ਼ ਆਫ ਇੰਡੀਆ ਦੇ ਵੱਲੋਂ DIG ਹਰਚਰਨ ਸਿੰਘ ਭੁੱਲਰ ਦੀ ਪ੍ਰਾਪਰਟੀ ਦਾ ਜ਼ਿਕਰ ਕੀਤਾ ਗਿਆ। ਉਹ ਪ੍ਰਾਪਰਟੀ ਜਿਹੜੀ ਹਰਚਰਨ ਸਿੰਘ ਭੁੱਲਰ ਨੇ ਆਪਣੀ IPR ਦੇ ਵਿੱਚ ਸਟੇਟ ਕੀਤੀ ਹੈ, ਮਤਲਬ ਸਟੇਟਮੈਂਟ ਦਿੱਤੀ ਹੈ, ਜਿਹੜੀ ਆ ਪ੍ਰਾਪਰਟੀ ਰਿਟਰਨ ਹੁੰਦੀ ਹੈ, ਉਹਦੇ ਵਿੱਚ IPR ਦੇ ਤਹਿਤ DIG ਭੁੱਲਰ ਦੇ ਕੋਲ ਕਿਹੜੀ-ਕਿਹੜੀ ਜਾਇਦਾਦ ਹੈ, ਉਹ ਇਸ ਪੂਰੇ ਆਰਟੀਕਲ ਦੇ ਵਿੱਚ ਡਿਟੇਲ ਦੇ ਤਹਿਤ ਛਾਪੀ ਗਈ ਹੈ। ਮੈਂ ਚਾਹੁੰਦਾ ਕਿ ਇਹ ਤੁਹਾਡੇ ਤੱਕ ਵੀ ਗੱਲ ਪਹੁੰਚਣੀ ਚਾਹੀਦੀ ਹੈ ਕਿ ਕਿੰਨੀ ਕੁ ਪ੍ਰਾਪਰਟੀ DIG ਭੁੱਲਰ ਦੇ ਕੋਲ ਆ। ਇਹ ਉਹ ਪ੍ਰਾਪਰਟੀ ਹੈ ਜਿਹੜੀ ਮੈਂ ਦੱਸਣ ਜਾ ਰਿਹਾ, ਜਿਹੜੀ ਉਹਨਾਂ ਨੇ ਜਨਤਕ ਕੀਤੀ ਹੈ ਆਪਣੀ IPR, ਮਤਲਬ ਇਨਕਮ ਟੈਕਸ ਜਿਹੜਾ ਪ੍ਰਾਪਰਟੀ ਰਿਟਰਨ ਹੁੰਦਾ, ਉਹਦੇ 'ਚ ਉਹਨਾਂ ਨੇ ਸ਼ੋਅ ਕੀਤੀ ਹੈ। ਤੇ ਤੁਸੀਂ ਸੁਣੋ ਕਿੱਥੇ ਕਿੱਥੇ ਪ੍ਰਾਪਰਟੀ ਹੈ ਤੇ ਕਿੰਨੇ ਕਿੰਨੇ ਕਰੋੜ ਦੀ ਪ੍ਰਾਪਰਟੀ ਹੈ। ਤੇ ਇਹਦੇ ਵਿੱਚ ਇਹ ਦੱਸਿਆ ਗਿਆ ਜੀ ਕਿ 50 ਇਮੂਵੇਬਲ ਪ੍ਰਾਪਰਟੀਆਂ ਨੇ ਉਹਨਾਂ ਦੀਆਂ, 50। ਇਹ ਇਮੂਵੇਬਲ ਪ੍ਰਾਪਰਟੀ ਕਿਹੜੀ ਹੁੰਦੀ ਹੈ? ਕਿ ਜਿਹੜੀ ਇੱਕ ਜਗ੍ਹਾ ਤੋਂ ਚੱਕ ਕੇ ਦੂਜੀ ਜਗ੍ਹਾ ਤੇ ਲੈ ਕੇ ਨਾ ਜਾਈ ਜਾਂਦੀ ਹੋਵੇ। ਜਿਵੇਂ ਜ਼ਮੀਨ ਹੋ ਗਈ, ਉਹ ਇਮੂਵੇਬਲ ਹੈ। ਇਸ ਤੋਂ ਇਲਾਵਾ ਜੇਕਰ ਕਾਰ ਹੋ ਗਈ, ਉਹ ਇੱਧਰ ਉੱਧਰ ਹੋ ਸਕਦੀ ਹੈ, ਤਾਂ ਉਹ ਮੂਵੇਬਲ ਪ੍ਰਾਪਰਟੀ ਹੁੰਦੀ ਹੈ। ਸੋ ਇਸ ਤਰੀਕੇ ਨਾਲ ਕਿਤੇ ਪਲਾਟ ਪਿਆ ਹੋਊ, ਕਿਤੇ ਕੋਠੀ ਜਾਂ ਕਿਤੇ ਫੈਕਟਰੀ, ਇਹ ਸਾਰੀਆਂ ਇਮੂਵੇਬਲ ਪ੍ਰਾਪਰਟੀਆਂ ਨੇ ਤੇ ਉਹ 50 ਨੇ ਐਸੀਆਂ DIG ਭੁੱਲਰ ਤੇ ਉਹਨਾਂ ਦੇ ਪਰਿਵਾਰ ਦੇ ਕੋਲ।
ਤੇ ਇਹਦੇ 'ਚ ਮੈਂ ਤੁਹਾਨੂੰ ਅੱਗੇ ਦੱਸਾਂ ਤੇ 2009 ਦੇ ਜਿਹੜੇ ਬੈਚ ਦੇ IPS ਅਫਸਰ ਇਹ ਭਰਤੀ ਹੋਏ ਸੀ ਹਰਚਰਨ ਸਿੰਘ ਭੁੱਲਰ, ਉਹ ਸਭ ਨੂੰ ਪਤਾ ਹੀ ਹੈ। ਤੇ ਇਹ 2024, ਯਾਨੀ ਕਿ ਪਿਛਲੇ ਸਾਲ ਇਹਨਾਂ ਨੇ IPR ਇਹ ਜਿਹੜੀ ਭਰੀ ਸੀ, ਉਹਦੇ ਤਹਿਤ ਇਹ ਸਾਰੀ ਡਿਟੇਲ ਇਸ ਆਰਟੀਕਲ ਦੇ ਵਿੱਚ ਦੱਸੀ ਗਈ ਆ। ਤੇ ਇਹਦੇ 'ਚ ਕੀ ਕਿਹਾ ਗਿਆ ਕਿ ਜਿਹੜੀਆਂ ਕੁਝ ਪ੍ਰਾਪਰਟੀ ਨੇ ਉਹ DIG ਭੁੱਲਰ ਦੀ ਵਾਈਫ ਨੇ ਜਿਹੜੇ ਤਜਿੰਦਰ ਕੌਰ, ਉਹਨਾਂ ਦੇ ਨਾਂ ਦੇ ਵੀ ਨੇ, ਉਹਨਾਂ ਦੇ ਨਾਂ ਤੇ ਵੀ ਨੇ ਤੇ ਕੁਝ DIG ਭੁੱਲਰ ਦੇ ਪੁੱਤਰ ਦੇ ਨਾਂ ਤੇ ਨੇ, ਕੁਝ ਜੁਆਇੰਟ ਪ੍ਰਾਪਰਟੀ ਹੈ ਕਿ DIG ਭੁੱਲਰ ਤੇ ਉਹਨਾਂ ਦੀ ਪਤਨੀ ਤਜਿੰਦਰ ਕੌਰ ਦੇ ਜੁਆਇੰਟ ਪ੍ਰਾਪਰਟੀ ਹੈਗੀ ਆ, ਉਹਨਾਂ ਦੇ ਨਾਂ ਨੇ। ਤੇ ਇਹਦੇ 'ਚ ਦੱਸਿਆ ਗਿਆ ਜੀ ਕਿ 6 ਆਫ these property cost, ਕਹਿੰਦਾ ਜਿਹੜੀਆਂ ਇਹ 'ਚ 6 ਪ੍ਰਾਪਰਟੀਆਂ ਨੇ ਉਹਦੀ ਕੀਮਤ ਤਕਰੀਬਨ 14 ਕਰੋੜ ਰੁਪਏ ਦੀ ਆ। ਸਿਰਫ 6 ਪ੍ਰਾਪਰਟੀਆਂ ਦੀ ਕੀਮਤ 14 ਕਰੋੜ ਰੁਪਏ ਦੀ ਆ। ਅੱਗੇ ਚੱਲਦੇ ਆ। ਅੱਗੇ ਇਹ ਕਹਿ ਰਹੇ ਨੇ ਕਿ ਇੱਕ ਜੁਆਇੰਟਲੀ ਪ੍ਰਾਪਰਟੀ ਆ ਭੁੱਲਰ ਦੀ, DIG ਭੁੱਲਰ ਤੇ ਉਹਨਾਂ ਦੇ ਜਿਹੜੇ ਪੁੱਤਰ ਨੇ ਗੁਰਪ੍ਰਤਾਪ ਸਿੰਘ ਦੀ ਦਾ ਪਲਾਟ ਹੋਵੇ, ਤੁਸੀਂ ਲਾਓ ਕਿ ਕਿੰਨੇ ਕਰੋੜ ਦੀ ਇਹਦੀ ਕੀਮਤ ਹੋਊਗੀ। ਇਹ ਜਿਹੜਾ ਖਰੀਦਿਆ ਗਿਆ ਸੀ ਜੀ DIG ਭੁੱਲਰ ਦੇ ਵੱਲੋਂ, ਇਹ ਖਰੀਦਿਆ ਗਿਆ ਸੀ ਜੁਲਾਈ 16 2022 ਨੂੰ, ਮਤਲਬ ਅੱਜ ਤੋਂ 3 ਸਾਲ ਪਹਿਲਾਂ ਇਹ ਪਰਚੇਜ਼ ਕੀਤਾ ਗਿਆ ਸੀ। ਕਿਹਦੇ ਤੋਂ ਕੀਤਾ ਗਿਆ ਸੀ ਪਰਚੇਜ਼? ਓਮੈਕਸ ਨਿਊ ਚੰਡੀਗੜ੍ਹ ਡਿਵੈਲਪਰ ਨੇ ਜਿਹੜੇ, ਉਹਨਾਂ ਤੋਂ ਖਰੀਦਿਆ ਗਿਆ ਸੀ। ਹੁਣ ਅੱਗੇ ਚੱਲਦੇ ਹਾਂ। ਅੱਗੇ ਇਹਨਾਂ ਦੀ IPR ਜਿਹੜੀ ਫਿਲ ਕੀਤੀ ਗਈ ਸੀ, ਉਹ ਕਹਿ ਰਹੀ ਆ ਕਿ ਇਹਦੇ 'ਚ ਮਾਰਕੀਟ ਵੈਲਿਊ ਇਹਦੀ ਕਿੰਨੀ ਆ ਇਹ ਦੱਸਿਆ ਨਹੀਂ ਗਿਆ, ਪਰ ਜੇਕਰ ਗੱਲ ਕਰੀਏ ਤਾਂ ਇਹ ਕਹਿ ਰਹੇ ਨੇ ਕਿ 1.5 ਕਰੋੜ ਤੋਂ ਉੱਪਰ ਦੀ ਇਹ ਪ੍ਰਾਪਰਟੀ ਬਣਦੀ ਹੈ। ਤੇ ਇਹਦੇ 'ਚ ਇਹ ਦੱਸਿਆ ਗਿਆ ਕਿ ਬਾਕੀ ਸਾਰੀ ਰਕਮ ਦਿੱਤੀ ਗਈ ਹੈ ਤੇ ਸਿਰਫ 32,000 ਰੁਪਇਆ ਜਿਹਦੀ ਪੇਮੈਂਟ DIG ਭੁੱਲਰ ਦੇ ਵੱਲੋਂ ਕੀਤੀ ਜਾਣੀ ਸੀ, ਬਾਕੀ ਦੀ ਇਨਕਮ ਹੋ ਗਈ ਆ, ਮਤਲਬ 1 ਕਰੋੜ 60 ਲੱਖ ਤੱਕ ਦੀ ਜਿਹੜੀ ਆ ਉਹ ਇਹ ਅਦਾਇਗੀ ਹੋ ਚੁੱਕੀ ਆ। ਹੁਣ ਅੱਗੇ ਚੱਲਦੇ ਹਾਂ। IPR state that possession of the plot was not handed over yet. ਇਹ IPR ਦੇ ਤਹਿਤ ਉਹਨਾਂ ਨੇ ਦੱਸਿਆ ਕਿ ਇਹਦਾ ਜਿਹੜਾ ਕਬਜ਼ਾ ਸਾਨੂੰ ਪਲਾਟ ਦਾ ਉਹ ਹਜੇ ਤੱਕ ਮਿਲਿਆ ਨਹੀਂ। ਪ੍ਰੈਜ਼ੈਂਟ ਵੈਲਿਊ ਕਹਿੰਦੇ ਇੱਕ ਹੋਰ ਪ੍ਰਾਪਰਟੀ ਹੈ, ਉਹਦੀ ਪ੍ਰੈਜ਼ੈਂਟ ਵੈਲਿਊ, ਇੱਕ ਫਲੈਟ ਹੈਗਾ ਸੈਕਟਰ 90 ਦੇ ਵਿੱਚ ਮੋਹਾਲੀ ਦੇ ਵਿੱਚ, ਤੇ ਉਹ ਵੀ ਭੁੱਲਰ ਸਾਹਿਬ ਦੀ ਵਾਈਫ ਦੇ ਨਾਂ ਤੇ ਆ, ਤੇ ਇਹ ਵੀ IPR ਦੇ ਵਿੱਚ ਮੈਂਸ਼ਨ ਇਹਦਾ ਜ਼ਿਕਰ ਕੀਤਾ ਗਿਆ। ਇਹਦੇ ਵਿੱਚ ਵੀ ਕਿਹਾ ਗਿਆ ਕਿ ਪੋਜੈਸ਼ਨ ਹਜੇ ਇਸ ਫਲੈਟ ਦਾ ਜਿਹੜਾ ਉਹ ਵੀ ਮਿਲਿਆ ਨਹੀਂ ਹੈਗਾ ਪਰਿਵਾਰ ਨੂੰ। ਕੇਸ is pending ਹੈ, ਕੋਈ ਕੇਸ ਹੋ ਗਿਆ ਉਹਨਾਂ ਡਿਸਟ੍ਰਿਕਟ ਕੰਜ਼ਿਊਮਰ ਫੋਰਮ ਦੇ ਵਿੱਚ ਇਹਦਾ ਕੇਸ ਚੱਲ ਰਿਹਾ। The property was purchased of rupees 20 lakh, ਮਤਲਬ 20 ਲੱਖ ਦੀ ਇਹ ਫਲੈਟ ਦੀ ਕੀਮਤ ਸੀ ਜਿਹੜੀ ਪਰਿਵਾਰ ਨੇ 2005 ਦੇ ਵਿੱਚ ਖਰੀਦੀ ਸੀ। ਹੁਣ ਕਹਿ ਰਹੇ ਕਿ 8 of properties, 4 are solely in the name of Bhullar. ਹੁਣ 8 ਪ੍ਰਾਪਰਟੀਆਂ ਦੇ ਵਿੱਚੋਂ 4 ਪ੍ਰਾਪਰਟੀਆਂ ਤਾਂ DIG ਭੁੱਲਰ ਦੇ ਨਾਂ ਤੇ ਹੀ ਨੇ। 2 in the name of his wife, ਮਤਲਬ 2 ਨੇ ਜਿਹੜੀਆਂ ਉਹ ਇਹਨਾਂ ਦੀ ਵਾਈਫ ਤਜਿੰਦਰ ਕੌਰ ਦੇ ਨਾਂ ਤੇ ਨੇ।
ਤੇ ਬਾਕੀ ਜਿਹੜੀਆਂ ਦੋ ਬਚੀਆਂ ਨੇ, ਜਿਹਦੇ 'ਚ ਇੱਕ ਪਲਾਟ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਨਿਊ ਚੰਡੀਗੜ੍ਹ ਦੇ ਵਿੱਚ, ਉਹ ਇਹਨਾਂ ਦੇ ਫੈਮਿਲੀ ਮੈਂਬਰ ਜਾਂ ਜਿਵੇਂ ਇੱਕ ਪੁੱਤਰ ਦੇ ਨਾਂ ਤੇ ਸੀ, ਇਸ ਤਰੀਕੇ ਦੇ ਨਾਲ ਉਹ ਦਰਜ ਪਾਈਆਂ ਗਈਆਂ। ਤੇ ਇਹਦੇ ਹਿਸਾਬ ਦੇ ਨਾਲ ਕਹਿੰਦੇ ਇਹ there was an annual income, annual income ਉਹਨਾਂ ਨੇ ਦੱਸੀ ਹੈ। ਤੇ ਐਨੂਅਲ ਇਨਕਮ ਇਹ ਕਹਿ ਰਹੇ ਨੇ ਕਿ ਸਾਡੀ ਜੀ 11 ਲੱਖ ਰੁਪਏ ਹੈ, ਤੇ from the four properties owned by Bhullar ਜੀ, ਜਿਹੜੀਆਂ ਭੁੱਲਰ ਦੀਆਂ, ਮਤਲਬ DIG ਭੁੱਲਰ ਦੇ ਨਾਂ ਤੇ ਜਿਹੜੀਆਂ ਚਾਰ ਪ੍ਰਾਪਰਟੀਆਂ ਰਜਿਸਟਰਡ ਨੇ, ਦਰਜ ਨੇ, ਕਹਿੰਦੇ ਕਿ ਉਹਨਾਂ ਦੀ ਜਿਹੜੀ ਇਨਕਮ ਹੈ ਸਾਲਾਨਾ ਉਹ 14 ਕੁ ਲੱਖ ਰੁਪਏ, ਸਾਡੇ ਮਾਫ ਕਰਨਾ, 11 ਲੱਖ ਰੁਪਇਆ, ਸਾਢੇ ਕੁ 11 ਲੱਖ ਰੁਪਏ ਦੇ ਕਰੀਬ ਕਹਿੰਦੇ ਇਹ ਬਣਦੀ ਹੈ, including 6.5 lakh annual income from land। ਇੱਕ 15 ਏਕੜ ਦਾ ਲੈਂਡ ਹੈ ਜੀ ਇਹਨਾਂ ਦਾ, ਮੰਡ ਸ਼ੇਰੀਆਂ ਇਨ ਸਮਰਾਲਾ ਤਹਿਸੀਲ ਲੁਧਿਆਣਾ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਸਮਰਾਲਾ ਤਹਿਸੀਲ ਦੇ ਵਿੱਚ ਇੱਥੇ 15 ਏਕੜ ਦੀ ਜ਼ਮੀਨ ਹੈ ਕਹਿੰਦੇ, ਤੇ ਇਹਦੇ ਤੋਂ ਸਾਨੂੰ 6.5 ਲੱਖ ਰੁਪਏ ਦੀ ਆਮਦਨ ਸਾਲਾਨਾ ਇਹ ਹੋ ਜਾਂਦੀ ਹੈ। The property as per the IPR is solely held by Bhullar and had a present value of approximately rupees 3 crore। ਇਹ ਕਹਿੰਦੇ ਕਿ ਅੰਦਾਜ਼ਨ ਇਸ ਦੀ ਜਿਹੜੀ ਕੀਮਤ ਆ ਉਹ 3 ਕਰੋੜ ਰੁਪਏ ਦੀ ਆ। ਇਹ ਜਿਹੜੇ 15 ਏਕੜ ਸਮਰਾਲੇ ਦੇ ਵਿੱਚ ਨੇ, ਪਿੰਡ ਜਿਹੜਾ ਮੰਡ ਸ਼ੇਰੀਆਂ, ਇੱਥੇ ਜ਼ਿਕਰ ਕੀਤਾ ਗਿਆ। The return state that the land was acquired through exchange and mutual transfer। ਇਹਦੇ ਚ ਹੁਣ ਇਹ ਇਹਨਾਂ ਨੇ ਰਜਿਸਟਰੀ ਨਹੀਂ ਦਿਖਾਈ ਹੋਈ ਇਹ 15 ਏਕੜ ਦੀ। ਇਹਦੇ ਚ ਕਿਹਾ ਗਿਆ ਕਿ ਇਹ ਅਸੀਂ ਅਦਲਾ ਬਦਲੀ, ਜਿਵੇਂ ਆਪਾਂ ਜ਼ਮੀਨ ਦੀ ਅਦਲਾ ਬਦਲੀ ਦਿਖਾਈ ਗਈ ਹੈ ਰਿਕਾਰਡ ਦੇ ਵਿੱਚ, ਜਾਂ ਫਿਰ ਮਿਊਚੁਅਲ ਟਰਾਂਸਫਰ ਕਿ ਮੇਰੇ ਨਾਂ ਸੀ, ਮੈਂ ਤੇਰੇ ਨਾਂ ਕਰਵਾਤੀ। ਹੁਣ ਉਹ ਪਹਿਲਾਂ ਕਿਸ ਦੀ ਜ਼ਮੀਨ ਸੀ ਕਿ ਜਿਹੜਾ ਉਹ ਕਿਹੜਾ ਐਸਾ ਦਾਨੀ ਬੰਦਾ ਸੀ ਜਿਹਨੇ ਇਹ 15 ਏਕੜ ਜ਼ਮੀਨ ਸਿੱਧੀ DIG ਭੁੱਲਰ ਦੇ ਨਾਂ ਤੇ ਲਿਖਵਾਤੀ? ਇਸ ਗੱਲ ਦੀ ਵੀ ਜਾਂਚ ਹੋਣੀ ਬਣਦੀ ਹੈ, ਕਿਉਂਕਿ ਜਾਂਚ ਇਸ ਕਰਕੇ ਕਿਉਂਕਿ ਕਾਂਗਰਸ ਦੇ ਜਿਹੜੇ ਇਹਦੇ ਤੇ ਇੱਥੇ ਜ਼ਿਕਰ ਕਰਨਾ ਜ਼ਰੂਰੀ ਹੈ ਕਿ ਇਕਲੌਤੇ ਐਸੇ ਕਾਂਗਰਸੀ ਆਗੂ ਨੇ ਸੁਖਪਾਲ ਸਿੰਘ ਖਹਿਰਾ, ਜਿਨ੍ਹਾਂ ਨੇ ਇਸ ਮਾਮਲੇ ਦੀ ਜੁਡੀਸ਼ੀਅਲ ਇਨਕੁਆਇਰੀ ਦੀ ਮੰਗ ਕੀਤੀ ਹੈ। ਹੋਰ ਬਹੁਤ ਸਾਰੇ ਲੀਡਰ ਨੇ, ਹੋਰ ਬਹੁਤ ਸਾਰੀਆਂ ਪਾਰਟੀਆਂ, ਪਰ ਕਿਸੇ ਵੀ ਲੀਡਰ ਨੇ ਖੁੱਲ੍ਹ ਕੇ ਆ ਕੇ ਇਹ ਮੰਗ ਨਹੀਂ ਕੀਤੀ ਕਿ DIG Harcharan Singh ਭੁੱਲਰ ਦੀ ਪ੍ਰਾਪਰਟੀ ਜਾਂ ਫਿਰ ਇਹਨਾਂ ਦੇ ਕੇਸ ਦੀ ਪੂਰੇ ਜੁਡੀਸ਼ੀਅਲ ਇੱਕ ਇਨਕੁਆਇਰੀ ਹੋਣੀ ਚਾਹੀਦੀ ਹੈ, ਫਿਰ ਨਿਰਪੱਖ ਤਰੀਕੇ ਦੇ ਨਾਲ। ਤੇ ਫਿਰ ਉੱਥੇ ਹੀ ਗੱਲ 15 ਏਕੜ ਦੀ ਕਰਦੇ ਹਾਂ ਸਮਰਾਲੇ ਦੇ ਵਿੱਚ, ਤੇ ਉਹ ਕਹਿ ਰਹੇ ਨੇ ਜੀ ਇਹਨਾਂ ਨੇ ਕਿ 2020 ਦੇ ਵਿੱਚ ਇਹ ਐਕਸਚੇਂਜ ਕੀਤੀ ਸੀ, ਲੈਂਡ ਐਕਸਚੇਂਜ ਕੀਤੀ ਸੀ ਜਾਂ ਮਿਊਚੁਅਲੀ ਟਰਾਂਸਫਰ ਇਹ ਕਰਵਾ ਦਿੱਤੀ ਗਈ। ਹੁਣ ਉਹ ਕੌਣ ਭਲਾ ਮਾਨਸ ਸੀ, ਇਹ ਰਿਕਾਰਡ ਦੇ ਵਿੱਚ ਪਤਾ ਲੱਗੂਗਾ ਕਿ ਜਿਹਨੇ ਆਪਣੀ 15 ਏਕੜ ਜ਼ਮੀਨ DIG ਭੁੱਲਰ ਦੇ ਨਾਂ ਤੇ ਕਰਵਾਤੀ। ਹੁਣ ਇਹਦੇ 'ਚ ਕਿਉਂਕਿ ਇਹ ਕੋਈ ਤੈਅ ਨਹੀਂ ਹੈ ਕਿ ਕਿੰਨੇ ਰੁਪਏ ਲੈ ਕੇ ਇਹ ਪ੍ਰਾਪਰਟੀ ਖਰੀਦੀ ਗਈ ਹੈ, ਪਰ ਇਸ ਪ੍ਰਾਪਰਟੀ ਦੀ ਕੀਮਤ ਉੱਪਰ ਜ਼ਰੂਰ ਦੱਸੀ ਗਈ ਹੈ ਕਿ 3 ਕਰੋੜ ਰੁਪਏ ਦੀ ਇਸ ਵੇਲੇ ਇਸ ਪ੍ਰਾਪਰਟੀ ਦੀ ਕੀਮਤ ਹੈ 15 ਏਕੜ ਜ਼ਮੀਨ ਦੀ। ਹੁਣ ਅੱਗੇ ਚੱਲਦੇ ਹਾਂ ਜੀ। ਅੱਗੇ ਕਹਿੰਦੇ ਕਿ ਇੱਕ ਫਲੈਟ ਹੈ ਸੈਕਟਰ 39B ਦੇ ਵਿੱਚ, ਚੰਡੀਗੜ੍ਹ ਦੇ ਵਿੱਚ, ਇਨ ਦਾ ਨੇਮ ਆਫ ਇਹਨਾਂ ਦੀ ਵਾਈਫ ਤਜਿੰਦਰ ਕੌਰ ਦੇ ਨਾਂ ਤੇ।
ਤੇ ਇਹਦੀ ਫਲੈਟ ਦੀ ਕਹਿੰਦੇ ਐਨੂਅਲ ਇਨਕਮ ਬਣਦੀ ਹੈ ਜੀ 4.5 ਲੱਖ ਰੁਪਏ, ਮਤਲਬ 4.5 ਲੱਖ ਇਸ ਫਲੈਟ ਦੀ ਇਨਕਮ ਆ ਜਾਂਦੀ ਹੈ। ਹੋ ਸਕਦਾ ਕਿ ਰੈਂਟ ਤੇ ਚੜ੍ਹਿਆ ਹੋਵੇ। As per the IPR, purchase ਕਹਿੰਦੇ ਕਿ 6 ਲੱਖ ਰੁਪਏ ਦੇ ਵਿੱਚ ਇਹ ਫਲੈਟ 39B Chandigarh ਵਾਲਾ ਖਰੀਦਿਆ ਗਿਆ ਸੀ 1999 ਦੇ ਵਿੱਚ। ਇਹ ਸਾਰੀ ਜਿਹੜੀ ਟਾਈਮਜ਼ ਆਫ ਇੰਡੀਆ the report ਆ, ਆਰਟੀਕਲ ਹੈ, ਉਹਦੇ ਤਹਿਤ ਮੈਂ ਤੁਹਾਨੂੰ ਇਹ ਸਾਰੀ ਜਾਣਕਾਰੀ ਦੇ ਰਿਹਾ। ਤੇ ਇਹ ਜਾਣਕਾਰੀ ਖੁਦ ਹੀ DIG Harcharan Singh ਭੁੱਲਰ ਨੇ ਆਪਣੀ 2024 ਦੀ IPR ਦੇ ਵਿੱਚ ਮੈਂਸ਼ਨ ਕੀਤੀ ਹੈ, ਮਤਲਬ ਪ੍ਰਾਪਰਟੀ ਰਿਟਰਨ ਦੇ ਵਿੱਚ ਇਹ ਸਾਰੀ ਮੈਂਸ਼ਨ ਖੁਦ ਭੁੱਲਰ ਪਰਿਵਾਰ ਦੇ ਵੱਲੋਂ ਕੀਤੀ ਗਈ ਹੈ। ਹੁਣ ਅੱਗੇ ਚਲੇ ਜਾਂਦੇ ਆ ਜੀ। ਇਹ ਤੇ ਪ੍ਰੈਜ਼ੈਂਟ ਕਹਿੰਦੇ ਇਹ ਜਿਹੜੇ ਫਲੈਟ ਦੀ ਕੀਮਤ ਹੈ, ਇਹ 1.5 ਕਰੋੜ ਰੁਪਇਆ। 1999 ਦੇ ਵਿੱਚ 6 ਲੱਖ ਦਾ ਇਹ ਫਲੈਟ ਲਿਆ ਗਿਆ ਸੀ ਤੇ 2025 ਆਉਂਦੇ ਆਉਂਦੇ ਹੁਣ ਇਹਦੀ ਕੀਮਤ 1.5 ਕਰੋੜ ਰੁਪਏ ਦੀ ਹੋ ਗਈ ਹੈ। ਅੱਗੇ ਚੱਲਦੇ ਹਾਂ, ਐਗਰੀਕਲਚਰ ਲੈਂਡ ਦੀ ਗੱਲ ਹੋਈ ਹੈ, 5 ਕਨਾਲਾਂ ਨੇ, ਖਜੂਰਲਾ ਵਿਲੇਜ ਹੈ ਇੱਕ ਫਗਵਾੜਾ ਦਾ, ਉੱਥੇ ਕਪੂਰਥਲਾ ਜ਼ਿਲ੍ਹੇ ਦੇ ਵਿੱਚ, ਤੇ ਉਹ ਤੋਂ ਐਨੂਅਲ ਇਨਕਮ ਵੀ 1000 ਰੁਪਏ ਕਹਿੰਦੇ ਸਾਨੂੰ ਹੁੰਦੀ ਹੈ। Registered in the name of Bhullar, ਇਹ ਵੀ DIG ਭੁੱਲਰ ਦੇ ਨਾਂ ਦੇ ਤੇ ਹੈ। This property was also acquired through exchange. ਇਹ ਵੀ ਪ੍ਰਾਪਰਟੀ ਐਕਸਚੇਂਜ ਦੇ ਤਹਿਤ ਹੀ ਐਕਵਾਇਰ ਕੀਤੀ ਗਈ ਹੈ। ਮਤਲਬ ਇੱਥੇ ਵੀ ਕੋਈ ਫੇਰ ਭਲਾ ਮਾਨਸ ਬੰਦਾ ਸੀ ਕਿ ਜਿਹਨੇ ਆਪਣੀ ਇਹ ਜ਼ਮੀਨ ਹੈ ਜਿਹੜੀ 5 ਕਨਾਲਾਂ, ਉਹ DIG ਭੁੱਲਰ ਦੇ ਨਾਂ ਤੇ ਕਰਵਾਤੀ। ਇੱਥੇ ਪੈਸੇ ਦਾ ਲੈਣ ਦੇਣ ਇੱਥੇ ਉਹ ਕੋਈ ਵੀ ਨਹੀਂ ਕਿ ਖਰੀਦੀ ਕਿਵੇਂ ਗਈ ਹੈ। ਇਹੀ ਸਟੇਟਮੈਂਟ ਦਿੱਤੀ ਗਈ ਹੈ ਕਿ ਜੀ ਇਹ ਮਿਊਚੁਅਲ ਅੰਡਰਸਟੈਂਡਿੰਗ ਤੇ ਐਕਸਚੇਂਜ ਦੇ ਤਹਿਤ ਇਹ ਅਸੀਂ ਐਕਵਾਇਰ ਕੀਤੀ ਸੀ। ਹੁਣ ਇਸ ਤੋਂ ਅੱਗੇ ਚੱਲਦੇ ਹਾਂ। ਐਜ਼ ਪਰ ਉਹੀ ਜਿਹੜੀ IPR ਭੁੱਲਰ ਨੇ ਮੈਂਸ਼ਨ ਕੀਤੀ 2024 ਦੇ, ਇਹਦੇ ਵਿੱਚ 3 ਕਨਾਲਾਂ ਦੀ ਇੱਕ ਹੋਰ ਜ਼ਮੀਨ ਹੈ ਤੇ 18 ਮਰਲੇ ਐਗਰੀਕਲਚਰ ਲੈਂਡ ਹੈ ਇੱਕ, 3 ਕਨਾਲ ਤੇ 18 ਮਰਲੇ, ਤੇ ਕਨਵਰਟਡ ਇਨਟੂ ਰੈਜ਼ੀਡੈਂਟ ਪਲਾਟ ਦੇ ਵਿੱਚ ਇਹਨਾਂ ਨੇ ਇਹਨੂੰ ਐਕਸਚੇਂਜ ਮਤਲਬ ਕਨਵਰਟ ਕਰਤਾ। ਜ਼ਮੀਨ ਪਈ ਸੀ ਪਰ ਉਹਨਾਂ ਨੇ ਪਲਾਟ ਕੱਟ ਤੇ ਉਹਦੇ। ਇਹ ਕਿੱਥੇ ਹੈ ਜੀ? ਅਯਾਲੀ ਖੁਰਦ ਵਿਲੇਜ, ਲੁਧਿਆਣਾ। ਅਯਾਲੀ ਪਿੰਡ ਦੇ ਵਿੱਚ ਤੁਸੀਂ ਦੇਖ ਲਓ ਕਿ ਕਿੰਨੀ ਮਹਿੰਗੀ ਜ਼ਮੀਨ ਹੈ। ਤੇ ਇਹ 3 ਕਨਾਲਾਂ 18 ਮਰਲੇ ਸੀ, ਇਹ ਜ਼ਮੀਨ ਸੀ, ਕਹਿੰਦੇ ਇਹਨਾਂ ਨੇ ਪਲਾਟ ਕੱਟ ਤੇ। ਹੁਣ ਅੱਗੇ ਸੁਣਿਓ ਕਿ ਇਹਦੀ ਕੀਮਤ ਕਿੰਨੀ ਹੋ ਸਕਦੀ ਹੈ। ਰੈਜ਼ੀਡੈਂਟ ਪਲਾਟ ਸੀ ਅਯਾਲੀ ਖੁਰਦ ਲੁਧਿਆਣੇ ਦੇ ਵਿੱਚ, ਵਿਦ the present value ਕਹਿੰਦੇ ਇਹਦੀ ਬਣ ਗਈ ਹੈ ਜੀ 2 ਕਰੋੜ 10 ਲੱਖ ਰੁਪਏ। 3 ਕਨਾਲਾਂ ਤੇ 18 ਮਰਲੇ ਦੀ ਜ਼ਮੀਨ, ਉਹਨੂੰ ਪਲਾਟ 'ਚ ਕੱਟਤਾ, ਕਨਵਰਟ ਕਰਤਾ ਤੇ ਇਹਦੀ ਕੀਮਤ ਬਣ ਗਈ 2 ਕਰੋੜ 10 ਲੱਖ ਰੁਪਇਆ। This property solely owned by Bhullar. ਇਹ ਜਿਹੜੀ ਪ੍ਰਾਪਰਟੀ ਹੈ, ਇਹ ਸਿਰਫ ਤੇ ਸਿਰਫ DIG Harcharan Singh ਭੁੱਲਰ ਦੇ ਨਾਂ ਤੇ ਹੀ ਹੈ ਤੇ ਐਨੂਅਲ ਇਨਕਮ ਇਸ ਪ੍ਰਾਪਰਟੀ ਦੀ ਸਿਰਫ 18,000 ਰੁਪਏ ਆਉਂਦੀ ਹੈ। ਤੇ ਹੁਣ ਹੋਰ ਚੱਲਦੇ ਹਾਂ ਅੱਗੇ, ਹੋਰ ਡਿਟੇਲ ਦੇ ਵਿੱਚ ਜੇਕਰ ਜਾਈਏ ਤਾਂ ਭੁੱਲਰ ਤੇ ਉਹਨਾਂ ਦੀ ਵਾਈਫ ਤੇ ਜਿਹੜੇ ਉਹਨਾਂ ਦੇ ਪਿਤਾ ਸਾਬਕਾ DGP ਮਾਲ ਸਿੰਘ ਭੁੱਲਰ ਨੇ, ਇਹ ਜੁਆਇੰਟਲੀ ਇੱਕ ਹਾਊਸ ਓਨ ਕਰਦੇ ਨੇ ਜੀ। ਤੇ ਇਹ ਹਾਊਸ ਹੈਗਾ 528 ਸਕੁਏਅਰ ਯਾਰਡ ਦਾ, ਮਤਲਬ 528 ਗਜ ਦਾ, ਸੈਕਟਰ 40 ਚੰਡੀਗੜ੍ਹ ਦੇ ਵਿੱਚ ਹੈ। ਤੇ ਪ੍ਰੈਜ਼ੈਂਟ ਵੈਲਿਊ ਇਹਦੀ 5 ਕਰੋੜ ਰੁਪਏ ਦੀ ਇਸ ਘਰ ਦੀ ਵੈਲਿਊ ਹੈ।
ਤੇ ਇਹ ਵੀ ਤੁਹਾਨੂੰ ਦੱਸਿਆ ਕਿ ਇਹ 2008 ਦੇ ਵਿੱਚ ਸੈਕਟਰ 40 ਵਾਲਾ ਇਹ ਕੋਠੀ ਖਰੀਦੀ ਗਈ ਸੀ ਤੇ ਉਦੋਂ ਸੀ 1 ਕਰੋੜ 32 ਲੱਖ ਰੁਪਏ ਦੀ ਇਹ ਖਰੀਦੀ ਸੀ ਤੇ ਇਸ ਵੇਲੇ 5 ਕਰੋੜ ਦੀ ਬਣ ਗਈ ਹੈ। ਤੇ ਇੱਥੇ ਇਹ ਵੀ ਕਹਿੰਦੇ ਨੇ ਕਿ ਜਦੋਂ ਭੁੱਲਰ ਸਾਹਿਬ ਸਟੇਟ ਕਰਦੇ ਨੇ ਆਪਣੀ IPR statement ਦੇ ਵਿੱਚ ਕਿ ਜਿਹੜੇ ਮੇਰੇ ਦਾਦਾ ਜੀ ਸੀ ਤੇ ਜਦੋਂ ਉਹ ਪੂਰੇ ਹੋਏ ਤਾਂ ਉਹਨਾਂ ਦਾ ਜਿਹੜੇ 20% ਹਿੱਸੇ ਦੀ ਪ੍ਰਾਪਰਟੀ ਸੀ, ਕਹਿੰਦੇ ਉਹ ਵੀ ਮੇਰੇ ਨਾਂ ਇੱਥੇ ਲੱਗ ਗਈ ਸੀ। ਤੇ ਦਿਸ ਹਾਊਸ ਨੰਬਰ 1499 ਆ, notably was the spotlight of on Thursday as the CBI officer carried out search. ਇਹ ਉਹੀ ਮਕਾਨ ਹੈ 40, ਸੈਕਟਰ 40 ਵਾਲਾ, ਜਿੱਥੇ CBI ਨੇ ਸਰਚ ਕੀਤੀ ਸੀ। ਪਹਿਲਾਂ ਉਹਨਾਂ ਨੂੰ ਦਫ਼ਤਰ ਤੋਂ ਗ੍ਰਿਫਤਾਰ ਕੀਤਾ ਗਿਆ DIG ਭੁੱਲਰ ਨੂੰ ਤੇ ਬਾਅਦ ਦੇ ਵਿੱਚ ਉਹਨਾਂ ਦੇ ਸੈਕਟਰ 40 ਵਾਲੇ ਕੋਠੀ ਦੇ ਵਿੱਚ ਜਾ ਕੇ ਹੀ ਜਿਹੜੀ ਸਰਚ ਕੀਤੀ ਗਈ ਸੀ ਤੇ ਉੱਥੋਂ ਹੀ ਜਿਹੜਾ ਇਹ ਦਾਅਵਾ ਕੀਤਾ ਗਿਆ ਸੀ CBI ਦੇ ਵੱਲੋਂ ਕਿ 7, 7.5 ਕਰੋੜ ਰੁਪਏ ਦਾ ਜਿਹੜਾ ਕੈਸ਼ ਹੈ ਇੱਥੋਂ ਬਰਾਮਦ ਹੋਇਆ। ਹੋਰ ਤੁਹਾਨੂੰ ਦੱਸਿਆ ਕਿ 2.5 ਕਿਲੋ ਤਾਂ ਸੋਨਾ ਬਰਾਮਦ ਹੋਇਆ। ਤੇ ਇੱਥੇ ਫੇਰ ਇਹੀ ਗੱਲ ਹੈ ਕਿ 7.5 ਕਰੋੜ ਰੁਪਏ ਦਾ ਕੈਸ਼, 2.5 ਕਿਲੋ ਸੋਨਾ, 26 ਲਗਜ਼ਰੀ ਘੜੀਆਂ, ਜਿਹਦੇ 'ਚ ਰੋਲੈਕਸ ਤੇ ਰੈਡੋ ਦੀਆਂ ਘੜੀਆਂ ਨੇ, ਤੇ ਡਾਕੂਮੈਂਟ ਮਿਲੇ ਨੇ 50 ਇਮੂਵੇਬਲ ਪ੍ਰਾਪਰਟੀਆਂ ਦੇ। ਹੁਣ ਉੱਥੇ ਤਾਂ ਇਹਨਾਂ ਨੇ 8-9 ਦਾ ਜ਼ਿਕਰ ਕੀਤਾ ਸਿਰਫ, ਜਿਹੜੀ ਆਪਣੀ IPR ਦੇ ਵਿੱਚ ਸੀ। ਇਹ ਗੱਲ ਗੌਰ ਕਰਨ ਵਾਲੀ ਹੈ, ਜਿਹੜੀ IPR ਭਰਦੇ ਨੇ DIG Harcharan Singh Bhullar 2024 ਦੇ ਵਿੱਚ, ਇੱਕ ਸਾਲ ਪਹਿਲਾਂ, ਉਹਦੇ 'ਚ ਸਿਰਫ 8-10 ਕੁ ਪ੍ਰਾਪਰਟੀਆਂ ਦਾ ਜ਼ਿਕਰ ਹੁੰਦਾ, ਪਰ CBI ਜਦੋਂ ਸਰਚ ਕਰਦੀ ਹੈ ਤਾਂ ਉਹਨਾਂ ਦੇ ਕੋਲੋਂ 50 ਪ੍ਰਾਪਰਟੀਆਂ ਦੇ ਕਾਗਜ਼ ਮਿਲਦੇ ਨੇ। ਤੁਸੀਂ ਆਪ ਹੀ ਹਿਸਾਬ ਲਾਓ, ਹੋਰ ਲੋਕਰ ਦੀਆਂ ਚਾਬੀਆਂ ਨੇ, ਹੁਣ ਉਹਨਾਂ ਲੋਕਰਾਂ ਦੇ ਵਿੱਚ ਕੀ ਕੀ ਹੈ ਇਹ ਉਦੋਂ ਪਤਾ ਲੱਗੂ ਜਦੋਂ ਇਹ ਲੋਕਰ ਤੋੜ ਕੇ ਖੋਲ੍ਹੇ ਜਾਣਗੇ ਜਾਂ ਚਾਬੀ ਦੇ ਨਾਲ ਖੋਲ੍ਹੇ ਜਾਣਗੇ। ਤੋ ਇਸ ਤੋਂ ਇਲਾਵਾ ਕੁਝ ਜਿਹੜੇ ਫਾਇਰ ਆਰਮਸ ਨੇ, ਜਿਹੜੇ ਹਥਿਆਰ ਨੇ, ਉਹ ਵੀ ਬਰਾਮਦ ਹੋਏ ਸੀਗੇ। ਤੇ ਇੱਕ ਇਹ ਕਲੇਮ ਕਰਦੇ ਆ ਜੀ CBI ਆਪਣੇ ਸਰਚ ਦੇ ਵਿੱਚ, ਇਹ ਕਹਿੰਦੇ ਕਿ ਜਿਹੜਾ ਸਮਰਾਲੇ ਇੱਕ ਉਹਨਾਂ ਦਾ ਫਾਰਮ ਹਾਊਸ ਹੈ DIG ਭੁੱਲਰ ਦਾ, ਇੱਥੋਂ ਵੀ ਅਸੀਂ 5.5 ਲੱਖ ਰੁਪਇਆ ਕੈਸ਼ ਬਰਾਮਦ ਕੀਤਾ, 108 ਜਿਹੜੀਆਂ ਬੋਤਲਾਂ ਉਹ ਲਿਕਵਰ ਦੀਆਂ, ਮਤਲਬ ਦਾਰੂ ਦੀਆਂ ਬਰਾਮਦ ਕੀਤੀਆਂ ਨੇ। ਤੇ ਇੱਕ ਇਹਨਾਂ ਦੇ ਪਿਤਾ ਸਾਬਕਾ DGP ਮਾਲ ਸਿੰਘ ਭੁੱਲਰ ਦੇ ਨਾਂ ਤੇ ਇੱਕ ਜਿਹੜਾ ਫਾਰਮ ਹਾਊਸ ਹੈ ਜੀ 6 ਕਨਾਲਾਂ ਦੇ ਵਿੱਚ ਕੋਟ ਕਲਾਂ ਜਲੰਧਰ ਜ਼ਿਲ੍ਹੇ ਦੇ ਵਿੱਚ ਪੈਂਦਾ, ਉਹ ਵੀ ਪਰਿਵਾਰ ਦੇ ਹਿੱਸੇ ਦੇ ਵਿੱਚ ਹੀ ਹੈ। 6 ਅਗਸਤ ਕਹਿੰਦੇ 1993 ਨੂੰ ਇਹ ਇਨਹੈਰੀਟਡ ਹੋਇਆ ਸੀਗਾ, ਮਤਲਬ ਦਾਦੇ ਤੋਂ ਅੱਗੇ ਪੁੱਤਰ ਨੂੰ ਜਾਂ ਅੱਗੇ ਅੱਗੇ ਇਸ ਤਰੀਕੇ ਦੇ ਨਾਲ ਇਹ ਮਾਲ ਸਿੰਘ ਭੁੱਲਰ ਦੇ ਨਾਂ ਤੇ ਹੈ ਜੀ ਇਹ ਕੋਟ ਕਲਾਂ ਵਾਲਾ। ਤੇ ਉਸ ਫਾਰਮ ਹਾਊਸ ਦੀ ਪ੍ਰੈਜ਼ੈਂਟ ਵੈਲਿਊ ਵੀ ਇਸ ਵੇਲੇ 2 ਕਰੋੜ ਰੁਪਏ ਦੀ ਹੈ। ਸੋ ਇਹ ਸਾਰਾ ਜਿਹੜੀ ਡਿਟੇਲ ਮੈਂ ਤੁਹਾਨੂੰ ਦੱਸੀ ਹੈ, ਇਹ IPR ਦੇ ਤਹਿਤ ਜਿਹੜੀ DIG ਭੁੱਲਰ ਨੇ ਪਿਛਲੇ ਸਾਲ ਭਰੀ ਸੀ, ਉਹਦੇ ਵਿੱਚ ਆ। ਹੁਣ ਇਹ IPR ਹੈ ਜੀ ਜਿਹੜੀ ਕੀ ਹੈ, ਇਹ IPS ਜਿਹੜੇ ਆਫੀਸਰ ਨੇ ਇਹਨਾਂ ਨੂੰ ਇਹ ਭਰਨੀ ਪੈਂਦੀ ਹੈ। ਇਹ ਇੱਕ ਜ਼ਰੂਰੀ ਹੈ ਕਿ ਜੇ ਆਲ ਇੰਡੀਆ ਸਰਵਿਸ ਦੇ ਵਿੱਚੋਂ ਤੁਸੀਂ ਇਹਦਾ ਕੰਡਕਟ ਦਾ ਰੂਲ 1968 ਕਹਿੰਦਾ ਕਿ ਕੋਈ ਵੀ ਜਿਹੜਾ ਇਸ ਤਰੀਕੇ ਦਾ IPS ਅਫਸਰ ਹੈ ਉਹਨੂੰ ਮੈਂਡੇਟਰੀ ਆ ਆਪਣੀ ਜਾਇਦਾਦ ਦੱਸਣਾ ਹਰ ਸਾਲ। ਤੇ ਕਹਿੰਦੇ this IPR is required to be filled latest by 31 ਜਨਵਰੀ ਤੋਂ ਲੈ ਕੇ ਹਰ ਸਾਲ in respect of the previous year ending 31 ਦਸੰਬਰ ਤੱਕ ਇਹ ਭਰਨੀ ਓ ਭਰਨੀ ਹੁੰਦੀ ਹੈ। ਤੇ ਭੁੱਲਰ ਸਾਹਿਬ ਨੇ ਪਿਛਲੇ ਸਾਲ ਹੀ ਭਰ ਕੇ ਹਟੇ ਨੇ, ਜਿਹਦੇ ਤਹਿਤ ਇਹ ਜਿਹੜੀ ਸਾਰੀ ਜਾਣਕਾਰੀ ਹੈ ਇਹ ਲੋਕਾਂ ਤੱਕ ਆਈ ਹੈ। ਹੁਣ ਇਹਦੇ 'ਚ 8-10 ਕੁ ਪ੍ਰਾਪਰਟੀਆਂ ਦਾ ਇਹਨਾਂ ਨੇ ਆਪਣੀ IPR ਦੇ ਵਿੱਚ ਜ਼ਿਕਰ ਕੀਤਾ, ਪਰ CBI ਨੂੰ ਮਿਲੀਆਂ ਕਿੰਨੀਆਂ ਨੇ? 50 ਪ੍ਰਾਪਰਟੀਆਂ ਦੇ ਕਾਗਜ਼। ਹੁਣ ਹਿਸਾਬ ਲਾਇਆ ਜਾ ਸਕਦਾ ਕਿ ਕਿਸ ਤਰੀਕੇ ਦੇ ਨਾਲ ਇਹ ਪ੍ਰਾਪਰਟੀਆਂ ਬਣੀਆਂ ਹੋਣੀਆਂ। ਸੁਖਪਾਲ ਸਿੰਘ ਖਹਿਰਾ ਐਸੇ ਸਿਰਫ ਇਕਲੌਤੇ ਆਗੂ ਨੇ ਜਾਂ ਰਾਜਨੀਤਿਕ ਪਾਰਟੀ ਦੇ ਕਿਸੇ ਦੇ ਮੈਂਬਰ ਨੇ ਜਾਂ ਫਿਰ ਵਿਧਾਇਕ ਵੀ ਨੇ ਮੌਜੂਦਾ ਭੁਲੱਥ ਤੋਂ, ਜਿਨ੍ਹਾਂ ਨੇ ਇਹ ਮੰਗ ਕੀਤੀ ਹੈ ਕਿ DIG ਭੁੱਲਰ ਨੇ ਕਿਵੇਂ ਇੰਨੀ ਵੱਡੀ ਵਿਸ਼ਾਲ ਪ੍ਰਾਪਰਟੀ, ਕਈ ਸੌ ਕਰੋੜ ਰੁਪਏ ਦੀ ਪ੍ਰਾਪਰਟੀ ਜਿਹੜੀ ਆ ਬਣਾ ਲਈ ਹੈ, ਕਿਸ ਤਰੀਕੇ ਨਾਲ? ਕੀ ਇਸੇ ਤਰੀਕੇ ਰਿਸ਼ਵਤ ਇਕੱਠੀ ਕਰ ਕਰਕੇ, ਕੀ ਇਸੇ ਤਰੀਕੇ ਲੋਕਾਂ ਨੂੰ ਪਰਚਿਆਂ ਦੇ ਨਾਂ ਤੇ ਡਰਾ ਧਮਕਾ ਕੇ ਵੱਡੇ ਵੱਡੇ ਵਪਾਰੀਆਂ ਤੇ ਵੱਡੇ ਵੱਡੇ ਬਿਜ਼ਨਸਮੈਨਸ ਨੇ ਜਿਹੜੇ ਜਾਂ ਹੋਰ ਕੋਈ ਕੰਮ ਕਰਨ ਵਾਲੇ ਨੇ, ਉਹਨਾਂ ਨੂੰ ਇਸ ਤਰੀਕੇ ਦੇ ਨਾਲ ਪਰਚੇ 'ਚ ਉਲਝਾ ਕੇ ਕੀ ਉਹਨਾਂ ਤੋਂ ਵੀ ਇਸੇ ਤਰੀਕੇ ਦੇ ਨਾਲ ਪੈਸੇ ਲੁੱਟੇ ਗਏ ਨੇ? ਇਹ ਵੱਡਾ ਸਵਾਲ ਹੈ। ਕਦੋਂ ਤੋਂ? ਕਿਉਂਕਿ 2009 ਦੇ ਇਹ ਬੈਚ ਦੇ ਭਰਤੀ ਨੇ, 2025 ਦੇ ਵਿੱਚ ਅਸੀਂ ਬੈਠੇ ਹਾਂ, ਤਾਂ ਕੀ ਇਹਨੇ ਪੂਰੇ ਇਹਨਾਂ ਸਾਲਾਂ ਦੇ ਵਿੱਚ DIG Harcharan Singh ਭੁੱਲਰ ਪਹਿਲਾਂ ਇਸ ਤੋਂ ਛੋਟੇ ਅਹੁਦਿਆਂ ਤੇ ਵੀ ਰਹੇ, SSP ਵੀ ਰਹੇ, ਤੇ ਕੀ ਇਸੇ ਤਰੀਕੇ ਦੇ ਨਾਲ ਉਹਨਾਂ ਨੇ ਬਹੁਤ ਸਾਰੇ ਲੋਕਾਂ ਨੂੰ ਲੁੱਟਿਆ? ਤੇ ਇਸ ਦੀ ਕਹਿੰਦੇ ਕਿ ਜਾਂਚ ਹੋਣੀ ਚਾਹੀਦੀ ਹੈ, ਤੇ ਨਾਲ ਇੱਕ ਜਾਂਚ ਜਿਹੜਾ ਕਿਰਸਨੂ ਨਾਂ ਦਾ ਨੌਜਵਾਨ ਹੈ ਉਸ ਦੀ ਵੀ ਬਣਦੀ ਹੈ, ਕਿਉਂਕਿ ਇਹ ਹੁਣ ਤੱਕ ਇਹਦੀਆਂ ਫੋਟੋਆਂ ਬਹੁਤ ਸਾਰੇ ਰਾਜਨੀਤਿਕ ਆਗੂਆਂ ਦੇ ਨਾਲ ਸਾਹਮਣੇ ਆਈਆਂ ਨੇ। ਹੁਣ ਉਹਦੇ 'ਚ ਇਹ ਕਿਹਾ ਜਾ ਸਕਦਾ ਕਿ ਰਾਜਨੀਤਿਕ ਆਗੂ ਕਹਿਣਗੇ ਕਿ ਅਸੀਂ ਤਾਂ ਜੀ ਇਹ ਕਿਸੇ ਵਿਆਹ ਦੇ ਵਿੱਚ ਗਏ ਸੀ ਤੇ ਉੱਥੇ ਸਾਡੇ ਕੋਲ ਆ ਕੇ ਬਹੁਤ ਸਾਰੇ ਲੋਕ ਸਾਨੂੰ ਫੋਟੋਆਂ ਖਿਚਵਾਉਣ ਦੇ ਲਈ ਕਹਿੰਦੇ ਨੇ, ਇਸੇ ਤਰੀਕੇ ਨਾਲ ਅਸੀਂ ਸਾਰੇ ਕਿਸੇ ਨੂੰ ਜਾਣਦੇ ਨਹੀਂ ਹੁੰਦਾ। ਉਹ ਵੀ ਹੋ ਸਕਦੀ ਹੈ ਗੱਲ, ਪਰ ਫੋਟੋਆਂ ਜ਼ਰੂਰ ਕਿਰਸ਼ਨੂ ਦੀਆਂ ਨੇ ਬਹੁਤ ਸਾਰੇ ਰਾਜਨੀਤਿਕ ਆਗੂਆਂ ਦੇ ਨਾਲ। ਸੋ ਇਹ ਨੌਜਵਾਨ ਦੱਸਿਆ ਜਾ ਰਿਹਾ ਕਿ ਬੇਸਿਕਲੀ ਪਟਿਆਲਾ ਦੇ ਨਾਭਾ ਦੇ ਨਾਲ ਸੰਬੰਧਿਤ ਹੈ। ਕੁਝ ਸਾਲ ਪਹਿਲਾਂ ਇਹ ਨਾਭਾ ਦੇ ਵਿੱਚ ਰਹਿੰਦਾ ਸੀ, ਪਰ ਹੌਲੀ-ਹੌਲੀ ਇਹਦੀ ਜਿਹੜੀ ਪਹਿਚਾਣ ਹੈ ਜਾਂ ਜਾਣ ਪਛਾਣ ਹੈ ਉਹ ਸਿਆਸਤ ਦੇ ਵਿੱਚ ਹੋਣ ਲੱਗੀ। ਕਾਂਗਰਸ ਦੇ ਨਾਲ ਵੀ ਦੱਸਿਆ ਗਿਆ ਕਿ ਕੁਝ ਸਮਾਂ ਇਹ ਕਾਂਗਰਸ ਪਾਰਟੀ ਦੇ ਨਾਲ ਜਾਂ ਕਿਸੇ ਆਗੂ ਦੇ ਨਾਲ ਲੱਗ ਕੇ ਰਿਹਾ, ਤੇ ਹੌਲੀ-ਹੌਲੀ ਇਹ ਫਿਰ ਨਾਭਾ ਪਟਿਆਲਾ ਤੋਂ ਹੋ ਕੇ ਚੰਡੀਗੜ੍ਹ ਮੋਹਾਲੀ ਤੱਕ ਪਹੁੰਚ ਗਿਆ ਤੇ ਉੱਥੇ ਜਾ ਕੇ ਫਿਰ ਇਸ ਦੇ ਜਿਸ ਤਰੀਕੇ ਦੇ ਨਾਲ DIG Harcharan Singh ਭੁੱਲਰ ਦੇ ਨਾਲ ਰਿਸ਼ਤੇ ਬਣੇ, ਤਾਲੁਕਾਤ ਬਣੇ, ਤੇ ਇਹ ਹੋ ਸਕਦਾ ਕਿ ਇਸ ਕ੍ਰਿਸ਼ਨੂ ਦੇ ਹੋਰ ਬਹੁਤ ਸਾਰੇ ਅਫਸਰਾਂ ਦੇ ਨਾਲ ਵੀ ਇਸੇ ਤਰੀਕੇ ਦੇ ਲਿੰਕ ਹੋ ਸਕਦੇ ਨੇ। ਕੀ ਕਿਸੇ ਹੋਰ ਵੱਡੇ ਅਧਿਕਾਰੀ ਅਫਸਰ ਦੇ ਲਈ ਵੀ ਇਹ ਕ੍ਰਿਸ਼ਨੂ ਮਿਡਲਮੈਨ ਦੇ ਤੌਰ ਤੇ ਕੰਮ ਕਰਦਾ ਸੀ? ਇਹ ਵੀ ਸਾਹਮਣੇ ਆਉਣਾ ਚਾਹੀਦਾ ਇਸ ਜਾਂਚ ਦੇ ਵਿੱਚ। ਪਰ ਇਹ ਉਮੀਦ ਕੀਤੀ ਜਾ ਸਕਦੀ ਹੈ ਕਿ ਹੁਣ ਕਿਉਂਕਿ ਪੂਰਾ ਮਾਮਲਾ CBI ਦੇ ਕੋਲ ਹੈ, CBI handle ਕਰ ਰਹੀ ਹੈ, ਤਾਂ ਹੋਰ ਬਹੁਤ ਸਾਰੀਆਂ ਚੀਜ਼ਾਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਦੇਖਣ ਨੂੰ ਮਿਲ ਸਕਦੀਆਂ ਨੇ, ਲੋਕਾਂ ਦੇ ਸਾਹਮਣੇ ਆ ਸਕਦੀਆਂ ਨੇ। ਤੇ ਇਹ ਵੀ ਹੋ ਸਕਦਾ ਹੈ ਕਿ ਕਿਸੇ ਹੋਰ ਵੱਡੇ ਕੋਈ ਅਫਸਰ ਦਾ ਨਾਂ ਜਾਂ ਕਿਸੇ ਸਿਆਸੀ ਆਗੂ ਦਾ ਨਾਂ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਸਾਹਮਣੇ ਆ ਸਕਦਾ ਹੈ।